ਕੁੜੀ ਨੂੰ ਲੈ ਕੇ ਭੱਜ ਗਿਆ ਪਾਸਟਰ।
ਸੱਤ ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ। ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ ਚਾਲੀ ਲੱਖ ਦੀ ਵੇਚੀ ਆ ਕੁੜੀ।
ਅੱਛਾ।
ਠੀਕ ਆ, ਮੈਂ ਸਰਹੰਦ ਰਹਿੰਦੀ ਆ, ਮੈਂ ਸਰਹੰਦ ਤੋਂ ਇੱਥੇ ਆਈ ਆ।
ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ, ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ।
ਘਰ 'ਚ ਬਣਾ ਕੇ ਰੱਖਿਆ ਸੀ ਬੰਧਕ।
ਸਭ ਬਰਾਬਰ ਹੈ ਨਾ, ਧੀਆਂ ਭੈਣਾਂ ਬਰਾਬਰ।
ਨਹੀਂ, ਧੀਆਂ ਭੈਣਾਂ ਉਹ ਧੀ ਨਹੀਂ ਹੈ ਕਿਸੇ ਦੀ?
ਮੈਂ ਵੀ ਧੀ ਆ।
ਨਹੀਂ, ਤੂੰ ਧੀ ਆ, ਉਹਨੂੰ ਬਰਾਬਰ ਤੂੰ ਗਾ ਉਹ ਕਰਾਉਣੀ ਆ, ਧੰਦਾ ਕਰਾਉਣੀ ਆ ਫਿਰ ਇੱਥੇ।
ਕਿ ਮੈਂ ਕਿਉਂ ਕਰਾਨੀ? ਉਹ ਆਪਣੀ ਮਰਜ਼ੀ ਨਾਲ ਸੀ, ਪੁੱਛੋ।
ਉਹ ਕੁੜੀ ਨਹੀਂ, ਤੇਰੇ ਤੂੰ ਜਨਾਨੀ ਐ, ਕਿਹੜੀ ਜਨਾਨੀ ਆਪਦੇ ਕੋਲੇ ਬਰਾਬਰ ਦੂਜੀ ਜਨਾਨੀ ਨੂੰ ਰਖਾਉਂਦੀ ਆ ਬਈ? ਐ ਦੱਸੋ ਪਹਿਲਾਂ ਮੈਨੂੰ। ਤੁਸੀਂ ਪਹਿਲਾਂ
ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ ਕੂਕਾਂ ਮਾਰਦੇ ਨੇ। ਜੇ ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ।
ਪਾਸਟਰ ਦੇ ਘਰ ਬਾਹਰ ਖੂਬ ਹੋਇਆ ਹੰਗਾਮਾ।
ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ ਦੋ ਸੌ ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਦੁਖੀ ਹੋਏ ਪਰਿਵਾਰ ਨੇ ਨਿਹੰਗ ਸਿੰਘਾਂ ਦਾ ਲਿਆ ਸਹਾਰਾ।
ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ।
ਤੇਈ ਦਿਨਾਂ ਤੋਂ ਬੰਦ ਪਾਸਟਰ ਦੇ ਚੁੰਗਲ ਚੋਂ ਛੁਡਵਾਈ ਕੁੜੀ।
ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਨਾਲੋਂ ਥਾਣੇ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ।
ਪਰਿਵਾਰ ਨੇ ਪਾਸਟਰ ਖਿਲਾਫ ਕੀਤੇ ਹੈਰਾਨੀਜਨਕ ਖੁਲਾਸੇ।
ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ।
ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ। ਕਹਿੰਦਾ ਮੈਂ ਇਹ ਵੀ ਰੱਖੀ ਆ, ਮੈਂ ਮਹੱਲੇ ਦੀਆਂ ਕੁੜੀਆਂ ਵੀ ਰੱਖੂੰਗਾ।
ਪੁਲਿਸ ਨੇ ਪਾਸਟਰ ਨੂੰ ਕਰ ਲਿਆ ਗ੍ਰਿਫਤਾਰ।
ਇਹ ਇੱਕ ਲੜਕੀ ਹੈ ਸਲੀਮਾ, ਪੁੱਤਰੀ ਸਤਪਾਲ ਮਸੀਹ। ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ ਸੱਤ ਇੱਕ ਛੱਬੀ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ।
ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਪਰਿਵਾਰ ਨੇ ਪਾਸਟਰ ਤੇ ਸਖਤ ਤੋਂ ਸਖਤ ਕਾਰਵਾਈ ਕਰਨ ਦੀ ਕੀਤੀ ਮੰਗ।
ਕੁੜੀ ਨਾਲ ਘਰ ਦੀ ਬੰਦੇ ਦਾ, ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇਸ਼ਾਹੀ ਕੀਤੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। KHANNA ਤੋਂ ਇੱਕ ਸਭ ਨੂੰ ਹੈਰਾਨ ਕਰਕੇ ਰੱਖ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਜਿੱਥੇ ਕਿ ਇੱਕ ਪਾਸਟਰ ਦੇ ਵੱਲੋਂ ਇੱਕੀ ਸਾਲ ਦੀ ਕੁੜੀ ਨੂੰ ਆਪਣੇ ਘਰ ਦੇ ਵਿੱਚ ਬੰਧਕ ਬਣਾ ਕੇ ਰੱਖਿਆ ਸੀ। ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਉਸ ਨੂੰ ਸਤਸੰਗ ਸੁਣਨ ਦਾ ਬਹਾਨਾ ਲਾ ਕੇ ਇਹ ਘਰੋਂ ਲੈ ਕੇ ਗਿਆ ਸੀ। ਉਸ ਤੋਂ ਬਾਅਦ ਸਾਡੇ ਨਾਲ ਇਸ ਨੂੰ ਮਿਲਣ ਤੱਕ ਨਹੀਂ ਦਿੱਤਾ ਗਿਆ। ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਜਿਹੜੇ ਨੇ ਪਾਸਟਰ ਦੇ ਉੱਪਰ ਲਗਾਏ ਜਾ ਰਹੇ ਨੇ। ਤਾਂ ਪਰਿਵਾਰ ਦੇ ਵੱਲੋਂ ਕੋਰਟ ਦਾ ਸਹਾਰਾ ਵੀ ਲਿਆ ਗਿਆ, ਪਰ ਕੋਈ ਸੁਣਵਾਈ ਨਹੀਂ ਹੋਈ। ਤਾਂ ਆਖਿਰਕਾਰ ਪਰਿਵਾਰ ਦੇ ਵੱਲੋਂ ਹੁਣ ਨਿਹੰਗ ਸਿੰਘਾਂ ਦਾ ਸਹਾਰਾ ਲੈ ਕੇ ਕੁੜੀ ਨੂੰ ਪਾਸਟਰ ਦੇ ਚੁੰਗਲ ਚੋਂ ਛੁਡਵਾਇਆ ਗਿਆ। ਜੀ ਹਾਂ, ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਾਸਟਰ ਦੇ ਘਰ ਦੇ ਬਾਹਰ ਜਿਹੜਾ ਆ ਹੰਗਾਮਾ ਹੁੰਦਾ ਨਜ਼ਰ ਆ ਰਿਹਾ ਅਤੇ ਪਾਸਟਰ ਦੀ ਘਰਵਾਲੀ ਅਤੇ ਪਾਸਟਰ ਜਿਹੜਾ ਆ ਨਿਹੰਗ ਸਿੰਘਾਂ ਦੇ ਨਾਲ ਤੂੰ ਤੂੰ ਮੈਂ ਮੈਂ ਕਰਦਾ ਵੀ ਦਿਖਾਈ ਦੇ ਰਿਹਾ ਔਰ ਪਰਿਵਾਰ ਦੇ ਵੱਲੋਂ ਵੱਡੇ ਇਲਜ਼ਾਮ ਜਿਹੜੇ ਨੇ ਪਾਸਟਰ ਅਤੇ ਉਸਦੀ ਘਰਵਾਲੀ ਉੱਪਰ ਲਗਾਏ ਜਾ ਰਹੇ ਨੇ। ਤਾਂ ਇੱਕ ਪਾਸੇ ਇਹ ਪਾਸਟਰ ਜਿਹੜੇ ਨੇ ਧਰਮ ਦੇ ਨਾਲ ਲੋਕਾਂ ਨੂੰ ਜੋੜਦੇ ਨੇ, ਤਾਂ ਦੂਜੇ ਪਾਸੇ ਇੱਕ ਅਜਿਹੀ ਖਬਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਤਾਂ ਜਿਸ ਦੇ ਵਿੱਚ ਇਹ ਵੱਡੇ ਖੁਲਾਸੇ ਹੋਏ ਨੇ। ਤਾਂ ਪਰਿਵਾਰ ਦੇ ਵੱਲੋਂ ਪਾਸਟਰ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੀ ਕੁੜੀ ਨੂੰ ਇਹ ਸਤਸੰਗ ਸੁਣਨ ਦੇ ਬਹਾਨੇ ਘਰੋਂ ਲੈ ਗਿਆ ਸੀ ਅਤੇ ਉਸ ਤੋਂ ਬਾਅਦ ਉਸ ਨੂੰ ਕਦੇ ਕਿਤੇ ਭੇਜਦਾ ਸੀ, ਕਦੇ ਕਿਤੇ ਭੇਜਦਾ ਸੀ, ਪਰ ਸਾਨੂੰ ਇਸ ਕੁੜੀ ਦਾ ਥਾਂ ਟਿਕਾਣਾ ਨਹੀਂ ਪਤਾ ਲੱਗਿਆ। ਤਾਂ ਆਖਿਰਕਾਰ ਪਰਿਵਾਰ ਦੇ ਵੱਲੋਂ ਨਿਹੰਗ ਸਿੰਘਾਂ ਦਾ ਸਹਾਰਾ ਲੈ ਕੇ ਇਸ ਕੁੜੀ ਨੂੰ ਪਾਸਟਰ ਦੇ ਚੁੰਗਲ ਚੋਂ ਛੁਡਵਾਇਆ ਗਿਆ। ਤਾਂ ਇੱਕ ਪਾਸੇ ਪਾਸਟਰ ਦੇ ਵੱਲੋਂ ਧਰਮ ਨਾਲ ਲੋਕਾਂ ਨੂੰ ਜੋੜਨਾ, ਤਾਂ ਦੂਜੇ ਪਾਸੇ ਅਜਿਹੀ ਇੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆਈ ਆ। ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ, ਆਪਣੀ ਰਾਏ ਜਿਹੜੀ ਆ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਤਾਂ ਤੁਹਾਨੂੰ ਦੱਸ ਦਈਏ ਇਹ KHANNA ਦੇ ਕਰਤਾਰ ਨਗਰ ਇਲਾਕੇ ਤੋਂ ਜਿਹੜੀ ਆ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਖੂਬ ਪਾਸਟਰ ਦੇ ਘਰ ਦੇ ਬਾਹਰ ਹੰਗਾਮਾ ਹੁੰਦਾ ਨਜ਼ਰ ਆ ਰਿਹਾ। ਪਰਿਵਾਰ ਦੇ ਵੱਲੋਂ ਪਾਸਟਰ ਦੇ ਉੱਪਰ ਵੱਡੇ ਇਲਜ਼ਾਮ ਲਗਾਏ ਜਾ ਰਹੇ ਨੇ। ਤਾਂ ਇਸ ਸੰਬੰਧੀ ਮੌਕੇ ਤੇ ਮੌਜੂਦ ਪਰਿਵਾਰਿਕ ਮੈਂਬਰਾਂ, ਆਂਢੀਆਂ ਗੁਆਂਢੀਆਂ ਦਾ ਕਹਿਣਾ ਕਿ ਇਸ ਪਾਸਟਰ ਤੇ ਸਖਤ ਤੋਂ ਸਖਤ ਜਿਹੜੀ ਹੈ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਇਸ ਦੇ ਵੱਲੋਂ ਪਹਿਲਾਂ ਵੀ ਅਕਸਰ ਸਾਡੇ ਮੁਹੱਲੇ ਦੇ ਵਿੱਚ ਅਜਿਹੀਆਂ ਕਰਤੂਤਾਂ ਕੀਤੀਆਂ ਗਈਆਂ ਨੇ। ਇਸ ਦੇ ਵੱਲੋਂ ਕਿਹਾ ਜਾਂਦਾ ਸੀ ਕਿ ਮੁਹੱਲੇ ਦੀਆਂ ਹੋਰ ਵੀ ਕੁੜੀਆਂ ਹੈਗੀਆਂ ਨੇ, ਤਾਂ ਉਹ ਵੀ ਲੈ ਕੇ ਆਓ, ਮੈਂ ਉਹ ਵੀ ਰੱਖ ਲਵਾਂਗਾ। ਤਾਂ ਇਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਹੋਰ ਵੀ ਜਿਹੜੇ ਨੇ ਪਾਸਟਰ ਦੇ ਖਿਲਾਫ ਵੱਡੇ ਖੁਲਾਸੇ ਕੀਤੇ ਜਾ ਰਹੇ ਨੇ। ਹੈਰਾਨੀਜਨਕ ਖੁਲਾਸੇ ਪਰਿਵਾਰ ਦੇ ਵੱਲੋਂ ਜਿਹੜੇ ਨੇ ਕੀਤੇ ਗਏ ਨੇ। ਤਾਂ ਇਸ ਸੰਬੰਧੀ ਪਰਿਵਾਰਿਕ ਮੈਂਬਰਾਂ ਤੇ ਮੁਹੱਲੇ ਦੇ ਲੋਕਾਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਅੱਠ ਤਰੀਕ ਨੂੰ ਕੁੜੀ ਨੂੰ ਲੈ ਕੇ ਭੱਜਿਆ ਹੋਇਆ ਵਾ। ਹਾਂਜੀ।
ਹਾਂਜੀ, ਕੌਣ ਭੱਜਿਆ ਆ?
ਹਾਂਜੀ, ਘਰੋਂ ਇਹਨੇ ਬਹਾਨਾ ਲਾਇਆ ਵੀ ਅਸੀਂ ਸਤਸੰਗ ਤੇ ਚੱਲੇ ਆ।
ਅੱਛਾ ਜੀ।
ਹਾਂਜੀ, ਤੇ ਉਧਰੋਂ ਕਹਿੰਦੇ ਅਸੀਂ ਵਾਪਸ ਆ ਜਾਣਾ ਬਾਰਾਂ ਵਜੇ।
ਹਾਂਜੀ।
ਰਾਤ ਅੱਠ ਵਜੇ ਗੱਲ ਹੋਈ ਆ।
ਹਾਂਜੀ।
ਤੇ ਇਹ ਕਹਿ ਰਿਹਾ ਵੀ ਅਸੀਂ ਆ ਰਹੇ ਹਾਂ।
ਹਾਂਜੀ, ਕਿੱਥੋਂ ਲੈ ਕੇ ਭੱਜਿਆ?
ਇਹ ਇੱਥੋਂ ਘਰੋਂ।
ਨਹੀਂ, ਕਿੱਥੇ ਕਿੱਥੇ ਘਰ ਤੁਹਾਡਾ?
ਘਰ ਸਾਡਾ ਪਿੱਛੇ ਖੜਾ।
ਅੱਛਾ ਜੀ।
ਹਾਂਜੀ, ਤੇ ਮੈਂ ਕੰਮ ਤੇ ਗਿਆ ਸੀ, ਮੈਂ ਘਰ ਨਹੀਂ ਜਿਆਦਾ ਬੇਟੀ ਨੂੰ ਲੈ ਕੇ ਗਿਆ।
ਹਾਂਜੀ।
ਮੈਨੂੰ ਨਹੀਂ ਪਤਾ।
ਅੱਛਾ ਜੀ।
ਤੇ ਬੇਟੀ ਨੂੰ ਪਤਾ ਨਹੀਂ ਕੀ ਇਹਨੇ ਧਮਕੀ ਦਿੱਤੀ। ਕੁਛ ਦਿਨ ਪਹਿਲੇ ਇਹਨੇ ਮੈਨੂੰ ਕਿਹਾ ਵੀ ਮੇਰੇ ਕੋਲ ਰਿਵਾਲਵਰ ਵੀ ਆ।
ਹਾਂਜੀ।
ਹਾਂਜੀ, ਤੇ ਇਹ
ਹਾਂਜੀ,
ਚਮਨ ਪਾਸਟਰ ਆਈ ਇਹਦਾ ਨਾਮ।
ਚਮਨ ਚਮਨ ਕੁਮਾਰ ਪਾਸਟਰ।
ਅੱਛਾ ਜੀ। ਹਾਂਜੀ, ਕੀ ਨਾਂ ਹੈ?
ਸਲੀਮਾ।
ਸਲੀਮਾ ਜੀ, ਅੱਜ ਕੀ ਹੋਇਆ ਜਿਹੜਾ ਅੱਜ ਤੁਹਾਨੂੰ ਸਾਰੇ ਮਹੱਲੇ ਵਾਲੇ ਤੇ ਇਹ ਨਿਹੰਗ ਸਿੰਘ ਜੀ ਤੁਹਾਨੂੰ ਛੁਡਾ ਕੇ ਲੈ ਕੇ ਆਏ ਨੇ?
ਸੱਤ ਤਰੀਕ ਦਾ ਮਤਲਬ ਕਿ ਬਸ ਚਮਨ ਦੇ ਨਾਲ ਮਤਲਬ ਕਿ ਲੈ ਕੇ ਗਏ ਹੋਏ ਸੀਗੇ ਇਹ ਮੈਨੂੰ ਘਰੋਂ।
ਅੱਛਾ ਜੀ।
ਅੱਜ ਵੀਹ ਦਿਨ ਹੋ ਗਏ।
ਕੀ ਕਹਿ ਕੇ ਲੈ ਕੇ ਗਏ ਸੀ?
ਜਾਣਾ ਚਰਚ ਸੀਗਾ, ਮਤਲਬ ਉਸ ਤੋਂ ਬਾਅਦ ਇਹ ਲੁਧਿਆਣੇ ਲੈ ਗਏ ਸੀਗੇ।
ਅੱਛਾ ਜੀ। ਕੀ ਤੁਹਾਨੂੰ ਉੱਥੇ ਕੈਦ ਕੀਤਾ ਹੋਇਆ ਸੀ ਜਾਂ ਕੀ ਕੁੱਟਮਾਰ ਕਰਦੇ ਸੀ ਜਾਂ ਕੀ, ਜਿਵੇਂ ਤੁਹਾਡੇ ਘਰਦਿਆਂ ਦਾ ਕਹਿਣਾ?
ਹਾਂਜੀ, ਉੱਥੇ ਅੰਦਰ ਹੀ ਰੱਖਿਆ ਹੋਇਆ ਸੀ, ਨਾ ਕਿਤੇ ਆਣਾ ਨਾ ਜਾਣਾ, ਅੰਦਰ ਹੀ ਬੰਦ ਸੀ।
ਹਾਂਜੀ? ਮਿਲਣ ਨਹੀਂ ਦਿੰਦੇ ਸੀ ਕਿਸੇ ਨੂੰ?
ਨਹੀਂ।
ਕੀ
ਲੁਧਿਆਣੇ ਕਿਹੜੀ ਜਗ੍ਹਾ ਲੈ ਗਏ ਤੇ ਤੁਹਾਨੂੰ ਪਤਾ?
ਇਹ ਨਹੀਂ ਪਤਾ ਮੈਨੂੰ।
ਅ- ਅੱਜ ਕੀ ਹੋਇਆ ਜਦੋਂ?
ਅੱਜ ਸਵੇਰੇ ਬਸ ਮੰਮੀ ਹੁਣੀ ਪਹਿਲਾਂ ਆਏ, ਫਿਰ ਇਹਨਾਂ ਨੇ ਮਾੜਾ ਜਿਹਾ ਮੈਨੂੰ ਮਿਲਾਇਆ, ਉਸ ਤੋਂ ਬਾਅਦ ਫਿਰ ਮੈਂ ਆਂਟੀ ਨੂੰ ਇਸ਼ਾਰਾ ਕੀਤਾ ਵੀ ਤੁਸੀਂ ਖੜ ਜਾਓ।
ਅੱਛਾ ਜੀ।
ਫਿਰ ਇਹ ਸਾਰੇ ਉੱਥੋਂ ਲੈ ਕੇ ਆਏ ਨੇ ਮੈਨੂੰ।
ਅੱਛਾ, ਕੀ ਕੁੱਟਮਾਰ ਕਰਦੇ ਹੁੰਦੇ ਸੀ ਕੀ?
ਹਾਂਜੀ, ਅੰਦਰ ਹੀ ਬੰਦ ਰੱਖਦੇ ਸੀ, ਨਾ ਕਿਸੇ ਨੂੰ ਮਿਲਣ ਦੇਣਾ ਨਾ ਕਿਸੇ ਨੂੰ ਬੋਲਣ ਦੇਣਾ।
ਅੱਛਾ ਜੀ। ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਇਹੀ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਕਿਹਦੇ ਤੇ ਕੀਤੀ ਜਾਏ, ਕੀ ਨਾਂ ਹੈ ਉਹਦਾ?
ਚਮਨ ਤੇ ਤੇ ਉਹਦੀ ਵਾਈਫ।
ਹਾਂਜੀ?
ਚਮਨ ਤੇ ਉਹਦੀ ਵਾਈਫ।
ਅੱਛਾ ਜੀ। ਹਾਂਜੀ, ਕੀ ਨਾਂ ਹੈ?
ਗੁਰਮੁਖ ਸਿੰਘ।
ਤੇ ਕੀ ਕਹਿਣਾ ਤੁਹਾਡਾ?
ਸਾਡਾ ਕਹਿਣ ਦਾ ਮਸਲਾ ਵੀ ਚਰਚ ਬੰਦ ਹੋਣੀ ਚਾਹੀਦੀ ਆ। ਦੂਜੀ ਗੱਲ ਇਹ ਆ, ਕੂਕਾਂ ਮਾਰਦੇ ਨੇ, ਕਦੇ ਮੌਕਾ ਦੇਖੋ ਇੱਥੇ ਆ ਕੇ, ਕੂਕਾਂ ਮਾਰਦੇ ਨੇ। ਜੇ ਕੋਈ ਮਰਿਆ ਕਿਸੇ ਦਾ ਜੰਮਿਆ ਨਹੀਂ ਦੇਖਦੇ, ਕਿਸੇ ਦਾ ਮਰਿਆ ਕਿਸੇ ਦਾ ਦੁੱਖ ਨਹੀਂ ਦੇਖਦੇ।
ਅੱਜ ਕੀ ਗੱਲ ਹੋਈ ਸੀ?
ਅੱਜ ਕੀ ਗੱਲ ਹੋਣੀ ਆ, ਤੀਜਾ ਵਿਆਹ ਇਹਦਾ। ਆ ਤੀਜੀ ਕੁੜੀ ਕੱਢ ਲਈ, ਪਤਾ ਨਹੀਂ ਇਹ ਹਿਸਾਬ ਨਾਲ ਮਹੱਲੇ ਦੇ ਕਿੰਨਾ ਕੁ ਖਰਾਬ ਕਰੂ ਇਹ।
ਅੱਛਾ। ਹੂੰ।
ਅਲੀ ਹੋਰ ਕਹਿੰਦਾ ਮਹੱਲੇ ਮੈਂ ਕਹਿੰਦਾ ਹੋਰ।
ਹਾਂਜੀ, ਕੀ ਕਹਿੰਦਾ?
ਹਾਏ, ਬਾਕੀ ਆ ਤੀਵੀਆਂ ਕਹਦੀਆਂ ਨੇ ਵੀ ਕਹਿੰਦਾ ਜੋ ਇਹ ਮਹੱਲੇ ਦੀ ਕੁੜੀ ਨਾਲ ਘਰ ਦੀ ਬੰਦੇ ਦਾ, ਉਹ ਕੁੜੀ ਕੱਢ ਕੇ ਉਹਦੇ ਨਾਲ ਧੱਕੇਸ਼ਾਹੀ ਕੀਤੀ, ਕੋਈ ਕੁਛ ਸਾਨੂੰ ਨਹੀਂ ਪਤਾ ਇਹ ਗੱਲ ਦਾ, ਪਰ ਉਹਨੇ ਗੱਲ ਜੋ ਕੀਤੀ ਗਲਤ ਕੀਤੀ। ਸਾਡੀ ਬੇਨਤੀ ਹੈ ਵੀ ਇਹੋ ਜਿਹਾ ਕੁਛ ਹੋਣਾ ਨਹੀਂ ਚਾਹੀਦਾ ਮਹੱਲੇ ਦੇ ਵਿੱਚ, ਸ਼ਾਂਤੀ ਚਾਹੀਦੀ ਸਾਨੂੰ ਮਹੱਲੇ।
ਚਰਚ ਦਾ ਲੱਗਣਾ ਹੀ ਨਹੀਂ
ਬਸ ਸਾਡੀ ਬੇਨਤੀ ਇਹੀ ਆ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਪ੍ਰੇਮ ਆਈ।
ਅੱਛਾ, ਤੇ ਉਹ ਲੜਕੀ ਤੁਹਾਡੀ ਕੀ ਲੱਗਦੀ ਹੈ?
ਹਾਂਜੀ। ਮੇਰੀ ਭੂਆ ਦੀ ਕੁੜੀ ਹੈ ਜੀ, ਮੇਰੀ ਭੈਣ ਹੀ ਹੈ ਜੀ।
ਹਾਂਜੀ। ਅੱਛਾ ਜੀ।
ਹਾਂਜੀ, ਇਹ ਬੰਦਾ ਜਿਹੜਾ ਪਾਸਟਰ ਸੀਗਾ ਇਹ ਚਮਨ ਹੈ ਜੀ, ਤੇ ਇਹ ਬੰਦਾ ਕਹਿੰਦਾ ਚਾਹੇ ਮੇਰੇ ਤੇ ਦੋ ਸੌ ਬੰਦਾ ਲਿਆਓ, ਹਾਂ ਵੀ ਮੇਰਾ ਤੁਸੀਂ ਬਾਲ ਵੀ ਵਿੰਗਾ ਨਹੀਂ ਕਰ ਸਕਦੇ।
ਹਾਂਜੀ। ਹੂੰ।
ਇਹ ਅੱਜ ਕੁੜੀ ਘਰੇ ਲਿਆਂਦੀ ਹੈ ਜੀ ਤੁਹਾਡੇ ਸਾਹਮਣੇ। ਹਾਂਜੀ।
ਹਾਂਜੀ, ਕੀ ਨਾਂ ਹੈ?
ਪ੍ਰਵੀਨ।
ਤੇ ਕੀ ਕਹਿਣਾ ਤੁਹਾਡਾ?
ਮੇਰਾ ਕਹਿਣਾ ਇਹੀ ਆ ਜੀ, ਇਹ ਜਿਹੜੇ ਚਾਰ ਢੋਲਕੀਆਂ ਲੈ ਕੇ ਬਹਿ ਜਾਂਦੇ ਨੇ, ਜਿੱਥੇ ਦਿਲ ਕਰਦਾ ਲੈ ਕੇ ਬਹਿ ਜਾਂਦੇ ਨੇ, ਇਹ ਬੈਠਣੇ ਨਹੀਂ ਚਾਹੀਦੇ। ਤੇ ਦੂਜੇ ਨੰਬਰ ਤੇ ਇਹਦਾ ਚਰਚ ਬੰਦ ਕਰਾਓ, ਇਹ ਠੋਂਗ ਬੰਦ ਕਰਾਓ। ਜਿਹੜਾ ਆਹ ਕੰਮ ਕੀਤਾ ਇਹਨੇ, ਇਹ ਬਹੁਤ ਗਲਤ ਕੀਤਾ ਹੈ।
ਕਿਸੇ ਧੀ ਦੇ ਇੱਜ਼ਤ ਨੂੰ ਦਾਗ ਲਾਤਾ ਇਹਨੇ, ਚਾਹੇ ਸਹੀ ਹੈ।
ਹਾਂ। ਇਹਨੇ ਬਹੁਤ ਜ਼ਿਆਦਾ ਇਹਨੇ ਮਤਲਬ ਹੱਦ ਹੀ ਤੋੜ ਦਿੱਤੀ ਹੈ।
ਤੇ ਹੁਣ ਇਹਦੇ ਨਾਲ ਸਖਤ ਤੇ ਸਖਤ ਕਾਰਵਾਈ ਕਰੋ, ਇਹਨੂੰ ਨਿਕਲ ਨਹੀਂ ਦੇਣਾ।
ਹਾਂਜੀ, ਕੀ ਨਾਂ ਹੈ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਂ ਇਹਨਾਂ ਦਾ ਗੁਆਂਢੀ ਸੀਗਾ ਜੀ, ਪਾਸਟਰ ਸਤ- ਸਤਪਾਲ ਜੀ ਦਾ।
ਹਾਂਜੀ। ਹੂੰ।
ਤੇ ਇਹਨਾਂ ਨੇ ਕਿੰਨੇ ਦਿਨਾਂ ਤੋਂ ਮੰਨ ਲਓ ਪਰੇਸ਼ਾਨ ਸੀਗੇ ਤੇ ਇਹ ਗੱਲ ਹੋ ਗਈ ਤੇ ਇਹਨਾਂ ਦੀ ਸੁਣਵਾਈ ਵੀ ਕਿਸੇ ਮੰਨ ਲਓ ਥਾਣੇ ਥਾਣੇ ਕਚਹਿਰੀ ਕਿਤੇ ਨਹੀਂ ਹੋਈ ਹੈਗੀ। ਤੇ ਕੱਲ ਅਸੀਂ ਕਚਹਿਰੀਆਂ ਗਏ ਸੀਗੇ ਤੇ ਤੇ ਸਾਨੂੰ ਖਾਲਸਾ ਜੀ ਮਿਲੇ ਉੱਥੇ। ਅਸੀਂ ਇਹਨਾਂ ਦੇ ਅੱਗੇ ਬੇਨਤੀ ਲਈ ਤੇ ਬਾਬਾ ਜੀ ਵੀ ਇੱਦਾਂ ਇੱਦਾਂ ਗੱਲ ਆ ਜੀ, ਵੀ ਸਾਡੇ ਮਾੜਾ ਜਿਹਾ ਸਾਡੇ ਤੇ ਚਾਨਣਾ ਪਾਓ ਜੀ, ਸਾਨੂੰ ਕੋਈ ਰਾਹ ਨਹੀਂ ਮਿਲ ਰਿਹਾ। ਤੇ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਜਿੱਦਾਂ ਦਾ ਤੁਹਾਨੂੰ ਵੀ ਲੋੜ ਹੋਊਗੀ ਸਾਨੂੰ ਫੋਨ ਕਰਿਓ, ਅਸੀਂ ਤੁਹਾਨੂੰ ਅਸੀਂ ਹਾਜ਼ਰ ਹੋਵਾਂਗੇ। ਤੇ ਅੱਜ ਇਹਨਾਂ ਨੂੰ ਫੋਨ ਕਰਿਆ ਜੀ, ਅੱਜ ਹਾਜ਼ਰ ਹੋ ਗਏ ਨੇ ਜੀ ਇੱਥੇ ਇਹ। ਤੇ ਜੋ ਚਮਨ ਕੁਮਾਰ ਸੀਗਾ ਉਹ ਨਾ ਆਪਦੇ ਮੰਨ ਲਓ ਉਹਦੇ ਡੈਡੀ ਨੂੰ ਤੇ ਨਾ ਮੰਮੀ ਨੂੰ ਕਿਸੇ ਨੂੰ ਮਿਲਣ ਨਹੀਂ ਦੇ ਰਿਹਾ ਸੀਗਾ ਜੀ। ਅਤਿਆਚਾਰ ਹੋ ਰਿਹਾ ਸੀ ਕਿਸਮ ਦਾ ਜੀ। ਹੁਣ ਅਸੀਂ ਮਜਬੂਰ ਸੀਗੇ ਜੀ, ਜੇ ਅੱਗੇ ਇਹ ਕੁਛ ਕਰਦੇ ਤਾਂ ਅਸੀਂ ਪਿੱਛੋਂ ਇਹਨਾਂ ਨਾਲ ਕੁਛ ਕਰ ਸਕਦੇ ਸੀਗੇ। ਭਾਈਚਾਰਾ ਮੰਨਦੇ ਹੀ ਇਹਨਾਂ ਨੂੰ ਬੁਲਾਇਆ ਜੀ ਤੇ ਉੱਥੇ ਬਾਬਾ ਜੀ ਨੂੰ ਲੈ ਕੇ ਗਏ ਤਾਂ ਕੁੜੀ ਨੂੰ ਲੈ ਕੇ ਆਂਦਾ, ਤਾਂ ਸਾਰਾ ਮਾਮਲਾ ਅੱਜ ਤੁਹਾਡੇ ਸਾਹਮਣੇ ਆ ਗਿਆ ਜੀ। ਤੇ ਹੁਣ ਸਾਡੀ ਮਹੱਲੇ ਵਾਲਿਆਂ ਦੀ ਇਹੀ ਮੰਗ ਆ ਤੇ ਇਹਦੇ ਨਾਲ ਸਖਤ ਤੇ ਸਖਤ ਕੋਈ ਕਾਰਵਾਈ ਕੀਤੀ ਜਾਵੇ ਜੀ ਇਹੋ ਜਿਹੇ ਬੰਦੇ ਨਾਲ।
ਹਾਂਜੀ, ਕੀ ਨਾਂ ਹੈ?
ਬੀਨਸ।
ਤੇ ਕੀ ਮਾਮਲਾ ਸਰ?
ਮਾਮਲਾ ਦੇਖ ਲਓ ਵੀ ਇਹ ਤਾਂ ਚਰਚ ਕੁੜੀ ਵੀ ਮੇਰੀ ਗਈ ਸੀਗੀ ਚਰਚਾਂ, ਮੇਰੀਆਂ ਭੈਣਾਂ ਵੀ ਸੀ ਉੱਥੇ, ਮੇਰੀਆਂ ਭੈਣਾਂ ਨਾਲ ਕੁੜੀ ਨੇ ਗੱਲ ਵੀ ਕਰਾਈ ਆ।
ਕੁੜੀ ਦਾ ਕੀ ਨਾਂ ਹੈ?
ਸਲੀਮਾ।
ਅੱਛਾ।
ਮੀਨੂ ਵੀ ਕਹਿੰਦੇ ਆ ਅਸੀਂ ਉਹਨੂੰ, ਕੱਚਾ ਨਾਮ ਘਰ ਦਾ।
ਅੱਛਾ ਜੀ। ਕਿੰਨੀ ਉਮਰ ਹੈ?
ਗੁੜੀਆ ਦੀ ਇੱਕੀ ਸਾਲ।
ਤੇ ਕੀ ਮਾਮਲਾ ਕੀ ਉਹਨੇ ਸੱਤ ਤਰੀਕ ਜਿਹੜੇ ਜਿਵੇਂ ਤੁਸੀਂ ਕਹਿੰਦੇ ਹੋ ਕੀ ਤੁਹਾਨੂੰ ਮਿਲਣ ਨਹੀਂ ਦਿੱਤਾ ਜਾਂਦਾ ਜੀ ਕੋਈ ਬੇਟੀ
ਨਾ ਜੀ, ਬੇਟਾ ਮੇਰਾ ਗਿਆ ਸੀਗਾ, ਉਹਨੂੰ ਕਹਿੰਦਾ ਵੀ ਤੂੰ ਭੁੱਲ ਜਾ, ਕਹਿੰਦਾ ਜੇ ਹੋਰ ਕੋਈ ਹੈਗੀ ਉਹ ਵੀ ਦੇ ਜਾ।
ਹਾਂ। ਹੂੰ।
ਮਹੱਲੇ ਵਾਲੇ ਸਾਰੇ ਖੜੇ ਸੀਗੇ, ਉਹ ਕਹਿੰਦੇ ਐਡਾ ਹੰਕਾਰਿਆ ਹੋਇਆ ਇਹ।
ਤੇ ਕੀ ਕੁੱਟਮਾਰ ਕਰਦਾ ਜੀ, ਕੀ ਕਰਦਾ ਜੀ?
ਅੱਜ ਤਾਂ ਕੁੱਟਮਾਰ ਹੋਈ ਆ, ਮੈਨੂੰ ਤਾਂ ਢਾਹ ਲਿਆ ਸੀ ਉਹ ਨਿੱਕੇ ਜਿਹੇ ਮੁੰਡੇ ਨੇ।
ਅੱਛਾ। ਅੱਛਾ।
ਬਹੁਤ ਢਾਇਆ ਸੀ।
ਅੱਛਾ ਜੀ। ਫਿਰ ਹੁਣ ਬੇਟੀ ਤੁਹਾਡੀ ਘਰ ਆ ਗਈ?
ਹਾਂਜੀ।
ਛਡਾ ਲਿਆਂਦੀ ਤੁਸੀਂ? ਮਹੱਲੇ ਵਾਲਿਆਂ ਨੇ ਸਾਰੀ ਮਦਦ ਕੀਤੀ ਹੈ?
ਹਾਂਜੀ।
ਤੇ ਕੀ ਮੰਗ ਕਰਦੇ ਹੋ ਤੁਸੀਂ ਸਰਕਾਰ?
ਇਸ ਤਾਂ ਇਹੀ ਮੰਗ ਕਰਦੇ ਹਾਂ, ਇਹ ਸਾਨੂੰ ਇੱਥੇ KHANNA 'ਚ ਦਿਖਣਾ ਹੀ ਨਹੀਂ ਚਾਹੀਦਾ।
ਅੱਛਾ ਜੀ।
ਹਾਂਜੀ।
ਇਹ ਇਹਨਾਂ ਨੇ ਕੁੜੀ ਲੁਕੋਈ ਹੋਈ ਸੀਗੀ, ਠੀਕ ਆ।
ਤੁਸੀਂ ਕੌਣ?
ਔਰ ਮੈਂ ਕੁੜੀ ਦੀ ਮਾਸੀ ਆ।
ਅੱਛਾ ਜੀ।
ਠੀਕ ਆ, ਇਹਨੇ ਇਲਜ਼ਾਮ ਲਵਾਤਾ ਵੀ ਇਹਦੀ ਮਾਸੀ ਨੇ।
ਕੌਣ ਹੈ? ਕੀ ਨਾਂ ਹੈ ਉਹਦਾ?
ਇਹ ਚਮਨ। ਇਹਨੇ ਕੁੜੀ ਕੋਲ ਕਹਾਤਾ ਵੀ ਚਾਲੀ ਲੱਖ ਦੀ ਵੇਚੀ ਆ ਕੁੜੀ।
ਅੱਛਾ।
ਠੀਕ ਆ, ਮੈਂ ਸਰਹੰਦ ਰਹਿੰਦੀ ਆ, ਮੈਂ ਸਰਹੰਦ ਤੋਂ ਇੱਥੇ ਆਈ ਆ।
ਅੱਛਾ ਜੀ।
ਔਰ ਇਹ ਕੁੜੀ ਨੂੰ ਗਾਇਬ ਕਰ ਲੈਂਦੇ ਆ, ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਈ, ਇਹਦੀ ਘਰ ਵਾਲੀ ਨਾਲ ਆ, ਕਦੀ ਕਹਿ ਦਿੰਦੀ ਆ ਰਾਜਪੁਰੇ ਚਲ ਗਏ, ਕਦੀ ਕਹਿ ਦਿੰਦੀ ਆ ਚੰਡੀਗੜ੍ਹ ਚਲ ਗਏ, ਉਹ ਇੱਥੇ ਹੈ ਨਹੀਂ। ਇਹਨਾਂ ਨੂੰ ਅੰਦਰ ਬੰਦ ਕਰਕੇ ਕੁੜੀ ਨੂੰ ਇਹਨੇ ਰੱਖਿਆ ਹੋਇਆ।
ਅੱਛਾ ਜੀ।
ਹਾਂਜੀ, ਇਹ ਮੈਂ ਤੁਹਾਡਾ ਨੰਬਰ ਲਿਆ ਸੀ, ਮੈਂ ਤੁਹਾਨੂੰ ਬੁਲਾਇਆ ਵਾ।
ਅੱਛਾ।
ਹਾਂਜੀ।
ਨਹੀਂ, ਅੱਜ ਤੋਂ ਅ- ਅੱਜ ਤੁਸੀਂ ਕਿਵੇਂ
ਅੱਜ ਅਸੀਂ ਸਵੇਰ ਦੇ ਖੜੇ ਆ ਇੱਥੇ। ਮੈਂ ਕੱਲ ਰਾਤ ਦੀ ਮੈਂ ਘਰੇ ਨਹੀਂ ਗਈ ਹੈਗੀ, ਮੈਂ ਕੱਲ ਦੀ ਇੱਥੇ ਆ। ਮੈਂ ਆਸ ਕਾ ਇਹ ਘਰ ਆ ਇਹਨਾਂ ਦਾ ਬਣਦਾ ਪਿਆ, ਅਸੀਂ ਮੈਂ ਇੱਧਰ ਅੰਦਰ ਦਰਵਾਜ਼ੇ, ਮੈਂ ਇੱਧਰ ਹੀ ਬੈਠੀ ਸੀਗੀ।
ਅੱਛਾ ਜੀ।
ਮੈਂ ਇੱਥੇ ਹੀ ਬੈਠੀ ਸੀਗੀ। ਇਹ ਜਦੋਂ ਮਤਲਬ ਵੀ ਇਹ ਅੰਦਰ ਬਾਹਰ ਗਏ ਨੇ ਕੁੜੀ ਨੂੰ, ਮਤਲਬ ਕੁੜੀ ਅੰਦਰ ਸੀ, ਇਹ ਸਵੇਰੇ ਛੱਡਣ ਗਿਆ, ਇਹਨੇ ਮੈਨੂੰ ਗਾਲਾਂ ਕੱਢੀਆਂ, ਕਹਿੰਦਾ ਹੋਰ ਮਹੱਲੇ ਦੀਆਂ ਕੁੜੀਆਂ ਵੀ ਮੈਂ ਰੱਖੂੰਗਾ।
ਹੂੰ।
ਕਹਿੰਦਾ ਮੈਂ ਇਹ ਵੀ ਰੱਖੀ ਆ, ਮੈਂ ਮਹੱਲੇ ਦੀਆਂ ਕੁੜੀਆਂ ਵੀ ਰੱਖੂੰਗਾ। ਫਿਰ ਮੈਂ ਇੱਥੇ ਸਾਰਿਆਂ ਨੂੰ ਇਕੱਠਾ ਕੀਤਾ।
ਇੱਕ ਮਾਮਲਾ ਸਾਡੇ ਸਾਹਮਣੇ ਆਇਆ ਸੀਗਾ ਜੀ, ਇਹ ਆਪਣੇ ਰਮਨ ਕੁਮਾਰ ਹੈ, ਵਾਸੀ ਨੇੜੇ ਪੰਕਜ ਕਰਿਆਨਾ ਸਟੋਰ, ਕਰਤਾਰ ਨਗਰ। ਇਹ ਆਲਰੇਡੀ ਮੈਰਿਡ ਹੈ ਜੀ ਹਰਪ੍ਰੀਤ ਕੌਰ ਨਾਲ। ਇਹਦੇ ਮੈਰਿਡ ਹੋਣ ਦੇ ਬਾਵਜੂਦ ਇਹ ਇੱਕ ਲੜਕੀ ਹੈ ਸਲੀਮਾ ਪੁੱਤਰੀ ਸਤਪਾਲ ਮਸੀਹ, ਇਹ ਸਾਡੇ ਸਾਹਮਣੇ ਆਇਆ ਵੀ ਇਹਨੂੰ ਬਰਗਲਾ ਫੁਸਲਾ ਕੇ ਸੱਤ ਇੱਕ ਛੱਬੀ ਨੂੰ ਲੈ ਗਿਆ ਸੀਗਾ ਜੀ। ਤੇ ਇਹ ਲੜਕੀ ਦੇ ਪਿਤਾ ਵੱਲੋਂ ਇੱਕ ਦਰਖਾਸਤ ਪੇਸ਼ ਕੀਤੀ ਹੈ ਜਿਹੜੀ ਸਲੀਮਾ ਵੱਲੋਂ ਹੈ, ਜਿਹਨੇ ਦੱਸਿਆ ਕਿ ਆਪਣਾ ਦਰਖਾਸਤ ਵਿੱਚ ਇਹ ਐਕਸਪਲੇਨ ਕੀਤਾ ਕਿ ਮੈਨੂੰ ਮਾਛੀਵਾੜਾ ਸਾਹਿਬ ਲੈ ਗਏ ਸੀ ਤੇ ਜ਼ਬਰਦਸਤੀ ਆਪਣੇ ਬੰਦੀ ਬਣਾ ਕੇ ਰੱਖਿਆ। ਤੇ ਇਹਦੇ ਮਜ਼ਮੂਨ ਮੁਤਾਬਕ ਅਸੀਂ ਇਹ ਰਮਨ ਕੁਮਾਰ ਵਗੈਰਾ ਦੇ ਖਿਲਾਫ ਇਹ ਕ੍ਰਿਮੀਨਲ ਕੇਸ ਰਜਿਸਟਰਡ ਕਰ ਰਹੇ ਹਾਂ ਜੀ, ਤੇ ਇਹ ਜਲਦੀ ਅਸੀਂ ਕਾਨੂੰਨੀ ਕਾਰਵਾਈ ਅਹ, ਕਾਨੂੰਨ ਮੁਤਾਬਕ ਇਹਨਾਂ ਦੇ ਖਿਲਾਫ ਅਮਲ ਚ ਲਿਆਵਾਂਗੇ।